ਤੇ ਉਹ ਜਿਹੜੀ ਸਿਆਸਤ ਦੀ ਗੱਲ ਕਰਦੇ ਨਾ, ਹੁਣ ਦੇਖੋ ਸਿਆਸਤ ਨੂੰ ਤੁਸੀਂ ਗੱਲ ਕਰਦੇ ਸੀ ਕਿ ਸਿਆਸਤ ਸਿਆਸਤਦਾਨ ਜਿਹੜੇ ਆ ਮਾੜੇ ਨਹੀਂ ਹੁੰਦੇ, ਠੀਕ ਹੈ ਨਾ, ਉਹ 'ਚ ਇਮਾਨਦਾਰੀ ਹੋਣੀ ਚਾਹੀਦੀ ਬਿਲਕੁਲ।
ਆਹ
ਦੇਸ਼ ਜੇ ਉਹ ਸਿਆਸਤਦਾਨ ਉਹਨਾਂ ਨੂੰ ਭੰਡ ਕੇ ਤੁਸੀਂ ਸੇਮ ਲਾਈਕ ਇਦਾਂ ਹੀ ਆ ਜਿੱਦਾਂ ਪੁਜਾਰੀ ਤੇ ਆਪੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਕੋਈ ਕੋਲ ਨਾ ਪਹੁੰਚੇ ਕਿੱਦਾਂ ਡਰਾਇਆ ਗਿਆ, ਇਦਾਂ ਹੀ ਉਹਨਾਂ ਇਸ ਚੀਜ਼ ਤੋਂ ਡਰਾਇਆ ਗਿਆ ਕਿ ਤੂੰ ਮੋਹਰੇ ਨਾ ਆ ਜਾਵੇ।
ਬਸ।
ਬਲਕਿ ਇਹ ਕਹਿਣਾ ਇਹ ਚਾਹੀਦਾ ਵੀ ਨਹੀਂ, ਹੁਣ ਜੇ ਸਿਆਸਤ ਨੂੰ ਨਾ ਇਹ ਇੰਨੀ ਮਾੜੀ ਨਾ ਸਮਝਿਆ ਹੁੰਦਾ ਤਾਂ ਭਿੰਡਰਾਂ ਵਾਲਾ ਉੱਥੇ ਕਿਸ ਕੋਈ ਮੁੱਖ ਮੰਤਰੀ ਬਣ ਕੇ ਗੱਲ ਕਰਦਾ,
ਹੂੰ ਆਹ
ਕੋਈ ਕੋਈ Emm Pee ਬਣ ਕੇ ਗੱਲ ਕਰਦਾ, ਇੱਕ ਮੰਦਰ ਦੇ ਪੁਜਾਰੀ ਦੇ ਰੂਪ ਚ ਗੱਲ ਥੋੜ੍ਹਾ ਕਰ। ਤੁਸੀਂ ਕਿੱਦਾਂ ਕਰ ਲਓਗੇ ਕਿਸੇ ਮੁੱਖ, ਜਿਹੜੀ ਗੱਲ ਮੁੱਖ ਮੰਤਰੀ ਨੇ ਕਰਨੀ ਤੁਸੀਂ ਹਰ ਮੰਦਰ ਦਾ ਪੁਜਾਰੀ ਉੱਠ ਕੇ ਥੋੜ੍ਹਾ ਕਰ ਸਕਦਾ ਉਹ ਗੱਲ ਭਾਜੀ।
ਨਹੀਂ, ਨਾਲੇ ਜਾਲੇ ਜਿੱਦਾਂ ਹੁੰਦੀ ਫਿਰ ਭਿੰਡਰਾਂ ਵਾਲਾ ਇਹ ਕਹਿੰਦਾ ਵੀ ਭਾਈ ਪੰਜ ਸਾਲ ਪੰਜਾਬ ਦਾ ਮੁੱਖ ਮੰਤਰੀ ਮੈਨੂੰ ਬਣਾਓ, ਇੱਥੇ ਕੋਈ ਕਤਲ ਨਹੀਂ, ਕੋਈ ਕੋਈ ਕਿਸੇ ਦੇ ਡਾਕਾ ਨਹੀਂ ਹੋਊਗਾ, ਕੋਈ ਨਸ਼ਾ ਨਹੀਂ, ਮੈਂ ਸਾਫ਼ ਕਰਕੇ ਦਿਖਾਉਣਾ।
ਜਾਂ ਜੇ ਕਹਿੰਦੇ ਆ ਵੀ ਅਕਾਲ ਤਖਤ ਧਰਮ ਦੇ ਸਿਆਸਤ ਦੇ ਉੱਤੇ ਭਾਰੂ, ਤੇ ਭਾਰ ਵਰ ਕੇ ਦਿਖਾ ਦਿੰਦਾ, ਫਿਰ
ਦਿਖਾ ਦਿਓ, ਦਿਖਾ ਦਿਓ, ਬਿਲਕੁਲ।
ਸਾਬਤ ਕਰੋ ਨਾ ਤੁਸੀਂ।
ਆਹ
ਬਾਦਲ ਬਾਦਲ ਸਿੱਖ ਹੀ ਆ, ਉਹ ਉਹਨੂੰ ਅੱਜ ਤੋਂ ਜਿੱਦਾਂ ਤੁਸੀਂ ਉਹਨੂੰ ਉਹ ਕੋਸਦੇ ਪਏ ਆ, ਉਹਨੂੰ ਪੱਚੀ ਸਾਲ ਕਹਿੰਦੇ ਰਾਜ ਕੀਤਾ, ਉੱਥੇ ਕਦੇ ਨਹੀਂ ਭਾਰੀ ਹੋਈ ਸਿਆਸਤ ਦੇ ਉੱਪਰ, ਭਾਰੀ ਕਦੇ ਨਹੀਂ ਹੋਇਆ।
ਨਹੀਂ, ਭਿੰਡਰਾਂ ਵਾਲੇ ਦੇ ਮੁੰਡੇ, ਉਹਦਾ ਭਤੀਜਾ, ਉਹਦੇ ਭਰਾ ਸਤਵੰਤ Singh ਦਾ ਸਾਰਾ ਟੱਬਰ ਸੁਖਬੀਰ ਬਾਦਲ ਦੇ ਗੋਡਿਆਂ 'ਚ ਬੈਠਾ ਰਿਹਾ।
ਜਾਂ ਬਸ ਹਾਂ, ਇਹ ਤੁਹਾਨੂੰ ਮੂਰਖ ਬਣਾਉਣ ਲਈ ਆ,
ਤੁਸੀਂ ਕਹਿ ਦਿੰਦੇ ਵੀ ਭਾਈ ਸਿਆਸਤ ਸਿਆਸਤਦਾਨਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ।
ਜਾਂ ਤਾਂ ਹੀ ਤਾਂ ਲੀਡਰ ਬਸ ਭੰਡ ਭੰਡ ਕੇ ਉਹ ਨਹੀਂ ਇਹ ਤਾਂ ਬਹੁਤ ਗੰਦੀ ਸਿਆਸਤ ਨਹੀਂ, ਗੰਦੀ ਹੈਗੀ, ਇਹਨੂੰ ਸੁਧਾਰਨਾ, ਗੰਦੀ ਨਹੀਂ ਹੈਗੀ, ਇਹਦੇ ਵਿੱਚ ਵੜਨਾ ਪੈਣਾ।
ਹੂੰ ਹੂੰ
ਇਹ ਇਹਨੂੰ ਇਹਨੂੰ ਜਿਹੜੀ ਚੀਜ਼ ਜਿੱਦਾਂ ਸੁਧਾਰੀ ਜਾਣੀ ਆ ਉਹਨੂੰ ਗੰਦੀ ਕਹਿ ਕੇ ਨਹੀਂ, ਉਹਦੇ ਵਿੱਚ ਜੇ ਕੋਈ ਜੇ ਕੋਈ ਚੀਜ਼ ਗੰਦੀ ਆ, ਮੰਨ ਲਓ ਕੋਈ ਟੋਭਾ ਗੰਦਾ ਆ, ਤੁਸੀਂ ਬਾਹਰ ਖੜ ਖੜ ਕੇ ਕਹੀ ਜਾਓ ਖਾ ਸਾਫ਼ ਨਹੀਂ ਹੋਣਾ, ਉਹ ਵੜਨਾ ਪੈਣਾ ਉਹਦੇ ਵਿੱਚ,
ਆਹ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਵੜ ਕੇ ਹੀ ਤੁਹਾਨੂੰ ਸਾਫ਼ ਕਰਨਾ ਪੈਣਾ ਉਹ ਚ। ਭਿੰਡਰਾਂ ਵਾਲੇ ਕੋਲ ਬਹੁਤ ਵੱਡੀ ਉਹ ਮਤਲਬ ਇੱਕ ਮੌਕਾ ਸੀਗਾ ਬਹੁਤ ਵੱਡਾ, ਜਿਹੜਾ ਕਿ ਉਹ ਯੂਜ਼ ਕਰ ਲੈਂਦਾ। ਉਹ ਉਹਨੂੰ ਉਹਨੂੰ ਬਲਕਿ ਉਹਨੂੰ ਉਲਟਾ ਰੌਲਾ ਨਹੀਂ ਪਾਉਣਾ ਚਾਹੀਦਾ ਸੀ ਕਿ ਰਾਸ਼ਟਰਪਤੀ ਰਾਜ ਲਾਗੂ ਕਰ ਦੋ। ਰਾਸ਼ਟਰਪਤੀ ਰਾਜ ਲਾਗੂ ਕਰਨ ਦਾ ਮਤਲਬ ਉਹਦਾ ਹੋਰ ਸੀਗਾ ਕਿ ਰਾਸ਼ਟਰਪਤੀ ਤੱਕ ਉਹਦੀ ਪਹੁੰਚ ਸੀ, ਤਾਂ ਕਹਿੰਦਾ ਸੀ, ਹੋਰ ਨਹੀਂ ਕੋਈ ਗੱਲ ਸੀਗੀ।
ਹਾਂ ਜਾਂ ਹੂੰ
ਉਹ ਤਾਂ ਉਹਨੂੰ ਉਹਨੂੰ ਪਤਾ ਸੀਗਾ ਵੀ ਰਾਸ਼ਟਰਪਤੀ ਰਾਜ ਲਾਗੂ ਫਿਰ ਮੇਰੀ ਜ਼ਿਆਦਾ ਚੱਲਣੀ ਹੈ, ਗਿਆਨੀ ਜੈਲ ਸਿੰਘ ਸੀਗਾ।
ਹੂੰ ਆਹ
ਹਾਂ, ਪਰ ਉਹਨੂੰ ਇਸ ਚਾਹੀਦਾ ਇਹ ਸੀਗਾ ਵੀ ਉਹ ਵੋਟਾਂ ਦੇ ਵਿੱਚ ਉਸ ਵੇਲੇ ਆਉਂਦਾ, ਵੋਟਾਂ 'ਚ ਖੜਦਾ, ਕਮਾਂਡ ਪੰਜਾਬ, ਹਾਂ ਫਿਰ ਉਹ ਕਿਸੇ ਕਿਸੇ ਮੁੱਦਿਆਂ ਦੀ ਗੱਲ ਕਰਦਾ, ਬਾਹਰ ਵਰਲਡ ਵਿੱਚ ਵੀ ਪਹੁੰਚ ਸਕਦੀ ਸੀ ਗੱਲ।
ਹੂੰ
ਏਦਾਂ ਤਾਂ ਹਰ ਮੰਦਰ ਗੁਰਦੁਆਰੇ ਦਾ ਪੁਜਾਰੀ ਉੱਠ ਕੇ ਕਿਸੇ ਨੂੰ ਵੀ ਕੁਝ ਬੋਲਣ ਲੱਗ ਭਾਜੀ, ਏਦਾਂ ਦੇਸ਼ ਥੋੜ੍ਹਾ ਚੱਲ ਸਕਦੇ ਆ ਯਾਰ, ਸਿਆਣਪ ਤਾਂ ਹੈਗੀ ਨਾ ਕੋਈ ਚੀਜ਼।
ਦੁਨੀਆ ਦੀ ਅਕਲ, ਦੁਨੀਆ ਕਿੱਥੇ ਪਹੁੰਚੀ ਹੋਇਆ ਹੈ, ਡੈਮੋਕ੍ਰੇਸੀ ਦੁਨੀਆ ਕਿੱਥੋਂ ਕਿੱਥੋਂ ਪੱਥਰਾਂ ਚੋਂ, ਪਹਾੜਾਂ ਕੁੰਦਰਾਂ ਚੋਂ ਨਿਕਲ ਕੇ ਅੱਜ ਪਹੁੰਚੀ ਹੋ ਤਾਂ ਦੇਖੋ ਕਿੱਥੇ ਹੈ ਦੁਨੀਆ।
ਹੂੰ ਨਹੀਂ ਨਹੀਂ, ਸਿਆਸਤਦਾਨਾਂ ਅੱਜ ਧਰਤੀ ਜੇ ਸੋਹਣੀ ਆ ਤਾਂ ਸਿਆਸਤਦਾਨਾਂ ਨੇ ਹੀ ਬਣਾਈ ਆ, ਦੇਸ਼ਾਂ ਦਾ ਵਿਕਾਸ ਜਿਹੜਾ ਹੋਇਆ।
ਅੱਜ ਇੱਕ ਵਰਲਡ ਹੋਣ ਨੂੰ ਫਿਰਦਾ ਹੈ। ਬਿਲਕੁਲ ਹਾਂ, ਇਹ ਜਿੰਨੇ ਕਾਨੂੰਨ ਬਣੇ ਆ ਸਿਆਸਤਦਾਨਾਂ ਨੇ ਬਣਾਏ ਆ।
ਹਾਂ, ਅੱਜ ਅੱਜ
ਜਿੰਨੇ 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 ਮਨੁੱਖਤਾ ਦੇ, ਜਿਹੜੀ ਮਨੁੱਖਤਾ ਦੇ ਹੱਕ 'ਚ ਜਿਹੜੇ ਕਾਨੂੰਨ ਬਣੇ ਨਾ, ਮਨੁੱਖੀ ਅਧਿਕਾਰ ਜਿਹਨੂੰ ਕਹਿੰਦੇ ਆ, ਉਹ ਉਹਨੇ ਉਹਨਾਂ ਤੋਂ ਹੀ ਤੁਰੇ ਆ।
ਯਾ ਆ
ਇੱਕ ਇੱਕ ਗੱਲ ਨੂੰ ਵਾਚ ਕਰਦੇ ਆ ਉਹ।
ਹੂੰ
ਜਿੰਨੀਆਂ ਅੱਜ ਮਤਲਬ ਜਿੱਦਾਂ ਹੁਣ ਜਿੱਦਾਂ ਦੇ ਕੋਰਟ ਆ, ਮਤਲਬ ਜਿੱਦਾਂ ਦੀਆਂ ਸਜ਼ਾਵਾਂ, ਜਿੱਦਾਂ ਹੁਣ ਸਾਡੇ ਵਰਗੇ, ਜਿੱਦਾਂ ਹੁਣ ਮੰਨ ਲਓ ਤੁਹਾਡੇ ਤੇ ਹੀ ਆ, ਤੁਹਾਡੇ ਤੇ ਅਟੈਕ ਹੋਇਆ, ਠੀਕ ਆ, ਇੱਥੇ ਸਾਡੇ ਵਰਗੇ ਬੈਠਿਆਂ ਨੂੰ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਸੀਗੇ ਜਿਨ੍ਹਾਂ ਨੂੰ ਬਹੁਤ ਦੁੱਖ ਲੱਗ, ਗੁੱਸਾ ਲੱਗ ਰਿਹਾ ਵੀ ਉਹਨਾਂ ਨਾਲ ਆਹ ਹੋਣਾ ਚਾਹੀਦਾ, ਆਹ ਹੋਣਾ ਚਾਹੀਦਾ।
ਹੂੰ ਆ ਹੂੰ
ਮੈਂ ਕਹਿੰਦਾ ਨਹੀਂ ਭਾਜੀ, ਜੋ ਸਜ਼ਾ ਹੋਈ ਹੈ, ਕਾਨੂੰਨ ਬਹੁਤ ਕਮਾਲ ਦਾ ਕੰਮ ਕਰ ਗਿਆ ਆਪਣੀ ਜਗ੍ਹਾ, ਬਹੁਤ ਵਧੀਆ ਹੈ ਭਾਜੀ।
ਬਿਲ ਬਿਲ ਬਿਲ
ਜਾਂ ਉਹ ਕਿਉਂਕਿ ਉਹ ਹਰੇਕ ਲਈ ਬਰਾਬਰ ਹੈ। ਇਹ ਸਿਆਸਤਦਾਨਾਂ ਦੇ ਬਣਾਏ ਹੋਇਆ, ਇਹ ਉਹਨਾਂ ਲੋਕਾਂ ਦੇ ਜਿਹੜੇ ਉਸ ਕੁਰਸੀਆਂ ਤੇ ਜਾ ਕੇ ਬੈਠੇ, ਉਹਨੀ ਮਨੁੱਖਤਾ ਬਾਰੇ ਸੋਚਿਆ, ਉਹਨੀ ਮਨੁੱਖਤਾ ਬਾਰੇ ਦੇਖਿਆ।
ਹੂੰ ਸਾਡੇ ਲਈ ਵੀ ਸਾਡੇ ਲਈ ਵੀ ਇਹੀ
ਇਹ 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 ਭਿੰਡਰਾਂ ਵਾਲੇ, ਇਹਦਾ ਮਤਲਬ ਇਹ ਲੋਕ ਤਾਂ ਮਤਲਬ ਉੱਥੇ ਉੱਥੇ ਤਰਵੰਜਾ ਤਰਵੰਜਾ ਦਾ ਕਤਲਾ ਕੋਲ ਕੋਲੋਂ ਕੋਲ ਬਿਠਾ ਕੇ ਬੈਠੇ ਸੀ, ਇਹ ਤਾਂ ਇਹ ਤਾਂ ਛਾਤੀਆਂ ਵੱਢ ਰਹੇ ਸੀ ਉੱਥੇ ਜਾ ਕੇ।
ਉਹ ਜਿਹੜੇ ਜਿਹੜਾ ਕਾਨੂੰਨ ਭਿੰਡਰਾਂ ਵਾਲੇ ਨੇ ਬਲਜੀਤ ਕੌਰ ਦੇ ਉੱਤੇ ਲਾਇਆ,
ਹਾਂ,
ਠੀਕ ਹੈ, ਐਦਾਂ ਇਲਜ਼ਾਮ ਤਾਂ ਕੋਈ ਵੀ, ਕਿਉਂਕਿ ਗਵਾਹੀ ਤਾਂ ਇਹਨਾਂ ਕੋਲ ਕੋਈ ਵੀ ਨਹੀਂ ਸੀਗੀ, ਇਹਨਾਂ ਦੇ ਵਿੱਚੋਂ ਕੱਲਾ ਸੋਢੀ ਸੀ ਉੱਥੇ,
ਯਾ ਯਾ
ਸੋਢੀ ਦਾ ਕਤਲ ਹੋ ਗਿਆ,
ਯਾ
ਉਹ ਆਪ ਭੱਜ ਕੇ ਆਈ ਆ ਅੰਦਰ,
ਹੂੰ
ਉਹ ਤੋਂ ਹੀ ਨਹੀਂ ਫੈਸਲਾ ਕੀਤਾ ਇਦਾਂ ਵੀ ਦੇਖੋ ਜੀ ਇਦਾਂ ਹੋਇਆ।
ਯਾ ਨਾਲੇ ਇੱਕ ਦੇਖੋ, ਹਾਂ ਹੀ ਗੱਲ ਮੈਂ ਮੈਂ ਤੁਸੀਂ ਹੁਣ ਮੇਰੇ ਦਿਮਾਗ ਮੇਰੀ ਗੱਲ ਕਰਨੀ ਚਾਹੁੰਦਾ ਸੀ।
ਆਹ
ਦੇਖੋ, ਆਪਾਂ ਗੱਲ ਕੀਤੀ ਸੀ ਕਿ ਵੀ ਦੁਨੀਆ ਦੇ ਅੱਜ ਕਾਨੂੰਨ ਕਿੰਨੇ ਵਧੀਆ ਬਣੇ ਤੁਹਾਡੇ ਕਾਨੂੰਨ ਦੇ ਉੱਤੇ, ਉਹਨੀ ਇੱਕ ਪਾਸਾ ਨਹੀਂ, ਉਹਨੀ ਤੁਹਾਡੇ ਸਾਰੇ ਦੇਖੋ, ਉਹਨੇ ਬਹੁਤ ਕੁਝ ਸੋਚ ਵਿਚਾਰ ਕੇ ਫੈਸਲਾ ਦਿੱਤਾ ਤੁਹਾਡੇ ਜਿਹੜੇ ਦੂਜੇ ਕੇਸ ਦੇ ਵਿੱਚ ਹੈ ਨਾ।
ਆਹ
ਹੁਣ ਇੱਥੇ ਭਿੰਡਰਾਂ ਵਾਲੇ ਦਾ ਜਿਹੜਾ ਫੈਸਲਾ ਸੀਗਾ ਉਹ ਇੱਕ ਪੱਖੀ ਸੀਗਾ ਸਿੱਧਾ ਹੀ, ਜਦ ਕਿ ਇੱਕ ਸੋਢੀ ਵੀ ਉੱਥੇ ਉਹਦੇ ਬੁਲਾਏ ਤੋਂ ਗਿਆ, ਉਹ ਨਹੀਂ ਵਿਚਾਰਿਆ ਗਿਆ ਵੀ ਕਦ ਚਲ ਗਿਆ,
ਹਾਂ ਯਾ
ਉਹਨੂੰ ਸੱਦਿਆ ਗਿਆ, ਉਹਦੇ ਨਾਲ ਉਹਦੇ ਨਾਲ ਸੰਬੰਧ ਕੀ ਸੀਗਾ, ਇੱਕ ਉਹ ਤੇ ਇੰਨਾ ਭਰੋਸਾ ਕਰਦਾ ਸੀਗਾ ਪਹਿਲਾਂ ਉਹ ਨਾਲ, ਤਾਂ ਉਹ ਗੱਲਾਂ ਵਿਚਾਰੀਆਂ ਕਾਹਤੇ ਨਹੀਂ ਗਈਆਂ, ਸੋਢੀ ਬਾਰੇ ਕਿਉਂ ਨਹੀਂ ਕੋਈ ਬਿਆਨ ਦਿੱਤਾ ਗਿਆ?
ਹੂੰ
ਸੋਚਿਆ ਗਿਆ ਵੀ ਭਾਈ ਇੱਥੇ ਵੀ ਕੋਈ ਗਲਤੀ ਹੋ ਸਕਦੀ ਹੈ, ਉਹ ਬੰਦਾ ਚਲੇ ਗਿਆ, ਉਹਦਾ ਕਾਰਨ ਕੀ ਹੈ, ਉਹ ਤਾਂ ਗੱਲੇ ਨਹੀਂ ਕੀਤੀ ਕਿਸੇ ਨੇ।
ਆਹ ਹੂੰ ਯਾ
ਤੇ ਇੱਕ ਪੱਖ ਪੱਖ ਇੱਕ ਪੱਖ ਵਿਚਾਰ ਲਿਆ ਗਿਆ ਵੀ ਨਹੀਂ, ਜਿਹੜੀ ਉਹ ਇਲਜ਼ਾਮ ਲਾਇਆ ਕਿਸੇ ਤਰ੍ਹਾਂ ਪਹਿਲਾਂ ਉਹਨੂੰ ਵਿਚਾਰ ਲੈਂਦੇ, ਆਪਣੇ ਨੂੰ ਸਰੇਆਮ ਬਰੀ ਕਰਤਾ, ਠੀਕ ਆ, ਉਹ ਨਹੀਂ ਸੀਗਾ, ਪਰ ਉਹ ਉਹਦੇ ਉੱਤੇ ਸਾਰੇ ਦਾ ਸਾਰਾ ਮਤਲਬ ਜੁਰਮ ਪਾ ਕੇ ਉਹਨੂੰ ਸਜ਼ਾ ਉਹ ਦਿੱਤੀ ਗਈ ਜਿਹੜੀ ਦੁਨੀਆ ਤੇ ਦਿੱਤੀ ਨਹੀਂ ਜਾ ਰਹੀ ਕਿਸੇ।
ਹੂੰ ਨਾਲੇ ਉਹਨੂੰ ਉਹਨੂੰ ਠੀਕ ਹੈ, ਮੌਤ ਸੀ, ਮੌਤ ਗੋਲੀ ਮਾਰ ਦਿੰਦੇ ਉਹਨੂੰ, ਠੀਕ ਹੈ, ਇੱਦਾਂ ਤਸ਼ੱਦਦ ਕਰਨਾ, ਔਰਤ ਦੇ ਔਰਤ ਪੁਣੇ ਦਾ ਅਪਮਾਨ ਕਰਨਾ,
ਯਾ ਯਾ
ਠੀਕ ਹੈ, ਫਿਰ ਤੁਸੀਂ ਬੈਠੇ ਅਕਾਲ ਤਖਤ ਦੇ ਉੱਤੇ ਆ, ਦਰਬਾਰ ਸਾਹਿਬ ਦੇ ਅੰਦਰ, ਫਿਰ ਤੁਹਾਡੇ ਕੋਲ ਸਿਆਸੀ ਤਾਕਤ ਕੋਈ ਨਹੀਂ। ਜੇ ਤੁਹਾਡੇ ਕੋਲ ਸਿਆਸੀ ਤਾਕਤ ਹੁੰਦੀ ਫਿਰ ਕੀ ਕਰਦੇ? ਔਰੰਗਜ਼ੇਬ ਦੀ ਜਗ੍ਹਾ ਹੁੰਦੇ ਤੁਸੀਂ ਫਿਰ ਕੀ ਕਰਦੇ?
ਹਾਂ ਵੀ ਤੁਸੀਂ, ਹਾਂ ਤੁਸੀਂ ਕਿੱਦਾਂ ਦੇ, ਹਾਂ ਤੁਸੀਂ ਕਿੱਦਾਂ ਦੇ ਫੈਸਲੇ ਕਰਦੇ। ਵੱਡੀ ਗੱਲ ਹੈ ਜਿਹੜੀ ਤੁਹਾਡੇ ਤੁਸੀਂ ਵਾਰ-ਵਾਰ ਕਰਦੇ ਹੋ ਨੇ, ਇਹ ਬਹੁਤੇ ਵਿਚਾਰਨ ਵਾਲੀ ਗੱਲ ਹੈ ਬਈ ਜੇ ਅੱਜ ਤੁਸੀਂ ਛੋਟੀ ਜਿਹੀ ਗੱਲ ਤੇ ਬੰਦਾ ਵੱਢ ਸਕਦੇ, ਛਬੀਲਾ ਲਾ ਸਕਦੇ, ਤੁਸੀਂ ਕਤਲਾਂ ਤੇ ਕਤਲ, ਤੁਸੀਂ ਵੀ ਇੱਕ ਦਿਨ ਪਾਈ ਹੋ ਸੀਗੀ ਆਹ ਛੋਟੀ ਜਿਹੀ ਪੋਸਟ ਸੀਗੀ ਤੇ ਬੁੱਚੜ ਕੇ ਪੀ ਐਸ ਗਿੱਲ, ਹਨਾ।
ਹੂੰ ਯਾ
ਉਹ ਭਾਜੀ ਇਹ ਸੱਚ ਨੀਗਾ, ਇਹ ਅਸੀਂ ਅਸੀਂ ਕਹਿੰਦੇ ਬੁੱਚੜ ਉਹਨੂੰ ਬਣਾਇਆ, ਇਹਨਾਂ ਲੋਕਾਂ ਨਾਲ ਲਿਖਤਾਂ ਦਿੱਤੀਆਂ, ਉਹਨੂੰ ਦੱਸਿਆ ਹੈ ਕਿ ਇਹ ਬੰਦੇ ਜਿਹੜੇ ਬਚ ਸਕਦੇ ਸੀਗੇ ਉਹ ਸਾਰੇ ਆਪਣੀ ਬੁੱਕਲ 'ਚ ਲੁਕੋਏ ਆ, ਜੀਂਦੇ ਆ ਬੰਦੇ ਉਹ।
ਆ ਹੂੰ ਯਾ ਯਾ
ਉਹਨੇ ਉਹ ਨਹੀਂ ਕਹਿ ਸਕਦੇ ਉਹਦੇ ਜੀਂਦੇ ਜੀ ਨਹੀਂ ਬਿੱਟੂ ਵਰਗੇ ਬੋਲੇ ਪਏ ਅਸੀਂ ਅਸੀਂ ਉਹ ਉਹ ਬੁੱਚੜ ਇੱਕ ਲਫ਼ਜ਼ ਤੱਕ ਨਹੀਂ ਜ਼ਬਾਨ ਤੇ ਕੱਢਿਆ ਜੀਂਦੇ ਜੀ ਉਹਦੇ।
ਨਾ ਨਾ ਯਾ
ਪਤਾ ਸੀਗਾ ਵੀ ਬਚਾਉਣ ਵਾਲਾ ਸਾਨੂੰ ਉਹ ਹੈ, ਆ ਅਜਮੇਰ Singh ਵਰਗਿਆਂ ਨੂੰ ਜੀਂਦੇ ਰੱਖਣ ਵਾਲਾ ਉਹ ਹੈ, ਕੇ ਪੀ ਐਸ ਗਿੱਲ ਹੈ ਇਹ।
ਯਾ ਯਾ ਯਾ
ਇਹਨਾਂ ਨੇ ਲੋਕਾਂ ਦੇ ਪੁੱਤਾਂ ਦੀਆਂ ਲਿਸਟਾਂ ਦੇ ਦੇ ਕੇ ਉਹ ਤੋਂ ਮਰਵਾਏ, ਉਹਨੂੰ ਦੱਸਿਆ ਵੀ ਇਹ ਮੁੜਨੇ ਨਹੀਂ।
ਹੂੰ
ਤਿੰਨ ਤਿੰਨ ਚਾਰ ਚਾਰ ਪੰਜ ਪੰਜ ਜ਼ਮਾਨਤਾਂ ਇਹਨਾਂ ਦੀਆਂ ਬੁੱਕਾਂ ਲਿਖਦੀਆਂ ਬੋਲਦੀਆਂ, ਇਹਨਾਂ ਦੇ ਇਤਿਹਾਸ ਜਿਹੜੇ ਅੱਜ ਹਜੇ ਕੱਲ੍ਹ ਦੀਆਂ ਗੱਲਾਂ ਕਹਿੰਦੇ ਸੀਗੇ, ਦੋ ਪਹਿਲ ਜ਼ਮਾਨਤ ਤੇ ਆ ਗਿਆ, ਫਿਰ ਉਹੀ ਕੰਮ, ਫੇਰ ਫੜ ਲਿਆ ਉਹਨੇ, ਫੇਰ ਜ਼ਮਾਨਤ ਦੇ ਦਿੱਤੀ, ਫਿਰ ਉਹੀ ਕੰਮ, ਉਹਨੇ ਫੇਰ ਫੜ ਲਿਆ।
ਯਾ ਯਾ ਯਾ
ਤਿੰਨ ਤਿੰਨ ਚਾਰ ਚਾਰ ਜ਼ਮਾਨਤਾਂ ਤੋਂ ਬਾਅਦ ਫਿਰ ਤੁਸੀਂ ਦੱਸਿਆ ਉਹਨਾਂ ਨੂੰ ਐਡਰੈਸ ਦਿੱਤੇ ਜਾ ਵੀ ਆਹ ਕੁਛ ਇਦਾਂ ਨਹੀਂ ਰੁਕਣੇ, ਆਪਣੀਆਂ ਜਾਨਾਂ ਬਚਾ ਕੇ ਉਹਦੇ ਤੇ ਬੁੱਚੜ ਦਾ ਠੱਪਾ ਲਾਇਆ ਜਿੰਨੇ ਤੁਸੀਂ ਕਤਲ ਕੀਤੇ ਆ, ਜਿੰਨੇ ਅਜਮੇਰ Singh ਨੇ ਸੰਧੂ ਵਰਗਿਆਂ ਦੇ ਕਤਲ ਕਰਾਏ ਆ, ਹੋਰ ਤਾਂ ਕੁਛ ਉਹਨੂੰ ਤਾਂ ਇੰਨੇ ਜ਼ਿਆਦਾ ਕੀਤੇ ਨਹੀਂ, ਉਹਨ ਤਾਂ ਕਿਸੇ ਮਤਲਬ ਉਸ ਤੁਸੀਂ ਤਾਂ ਨਿਹੱਥੇ ਵੀ ਮਾਰਤੇ ਯਾਰ ਭਾਜੀ, ਤੁਸੀਂ ਤਾਂ ਦੇਖਿਆ ਕੁਛ ਨਹੀਂ, ਤੁਸੀਂ ਤਾਂ ਘਰ ਬੈ ਗਏ, ਅਗਲੇ ਨੇ ਦਰਵਾਜ਼ਾ ਖੋਲਿਆ, ਚਾਹ ਲੱਗਾ ਪਲਾਣ, ਤੁਸੀਂ ਗੋਲੀ ਮਾਰਤੀ।
ਆ ਹੂੰ ਆ ਨਾਲੇ ਨਾਲੇ ਜਿਹੜੇ ਬੰਦੇ ਗਿੱਲ ਨੇ ਅਸੀਂ ਇਹ ਕਹਿੰਦੇ ਆ ਨਾ ਵੀ ਇਦਾਂ ਫੜੇ ਆ,
ਹੁਣ ਹਾਂਜੀ
ਉਹਦੇ ਵਿੱਚ ਵੀ ਨਹੀਂ ਦੋਹਰਾ ਜੁਰਮ ਕੀਤਾ। ਪਤਾ ਕਿੱਦਾਂ?
ਹਾਂਜੀ
ਪਹਿਲਾਂ ਤਾਂ ਲੋਕਾਂ ਨੂੰ ਭੜਕਾ ਭੜਕਾ ਕੇ ਹਥਿਆਰ ਚੁਕਾ ਕੇ ਤੋਰੇ ਆ ਉਸ ਪਾਸੇ,
ਬਿਲਕੁਲ ਬਿਲਕੁਲ
ਫਿਰ ਉਹਨਾਂ ਬੰਦਿਆਂ ਦੇ ਪਤੇ ਦਿੱਤੇ ਆ ਪੁਲਿਸ ਨੂੰ ਆਪ ਸੱਚੇ ਹੋਣ ਲਈ।
ਯਾ
ਠੀਕ ਹੈ, ਕਿਉਂਕਿ ਜੇ ਤੋਰਦੇ ਨਾ, ਇਹਨਾਂ ਦੇ ਪ੍ਰਚਾਰ ਤੋਂ ਬਿਨਾਂ ਲੋਕ ਕਾਹਤੇ ਤੁਰਦੇ?
ਯਾ
ਟਕਸਾਲ ਦਾ ਮੁਖੀ ਆਪ ਠਾਕਰ Singh ਜੇ ਉਹ ਸਟੇਟਮੈਂਟ ਦੇ ਦਿੰਦਾ ਵੀ ਗੱਲ ਸੁਣੋ ਭਾਈ, ਭਿੰਡਰਾਂ ਵਾਲੇ ਦੀ ਗਲਤੀ ਸੀ ਹਥਿਆਰ ਚੱਕਣਾ,
ਹਾਂ
ਅੱਜ ਤੋਂ ਬਾਅਦ ਅਸੀਂ ਨਹੀਂ ਚਾਹੁੰਦੇ ਕੌਮ ਦਾ ਇੱਕ ਵੀ ਨੌਜਵਾਨ ਮਰੇ, ਪੁਲਿਸ ਬਹਾਨੇ ਲੱਭ ਰਹੀ ਆ, ਕੋਈ ਬਹਾਨਾ ਨਾ ਦਿਓ ਪੁਲਿਸ ਨੂੰ,
ਯਾ
ਤਾਂ ਨੌਜਵਾਨ ਕਾਹਤੇ ਹਥਿਆਰ ਚੱਕਦੇ?
ਉਦੋਂ ਹੀ ਉਦੋਂ ਹੀ ਇੱਕ ਐਲਾਨ ਕਰ ਦਿੰਦੇ ਵੀ ਠੀਕ ਆ, ਉੱਥੇ ਜੇ ਨਹੀਂ ਵੀ ਭਿੰਡਰਾਂ ਵਾਲੇ ਨੂੰ ਗਲਤ ਕਹਿਣਾ ਸੀਗਾ, ਉੱਥੇ ਰਾਈਟ ਵੇ ਕਹਿੰਦੇ ਵੀ ਜੋ ਹੋ ਗਿਆ ਹੋ ਗਿਆ, ਅਸੀਂ ਦੂਜਾ ਰਾਹ ਅਪਣਾਉਣਾ, ਅਸੀਂ ਵੋਟਾਂ ਦੇ ਵੋਟਾਂ ਦਾ ਰਾਹ ਅਪਣਾਉਣ ਲੱਗੇ ਆ, ਸਾਰੇ ਹਥਿਆਰ ਸੁੱਟ ਦਿਓ।
ਬਸ ਬਸ।
ਤੁਸੀਂ ਹੋਰ ਦੇਖੋ, ਤੁਹਾਡੇ ਕੇਸ ਦੇ ਵਿੱਚ ਮਾਸਟਰ ਮਾਈਂਡ ਨੂੰ ਸਜ਼ਾ ਹੋਈ ਹੈ, ਹਨਾ।
ਹੂੰ ਹੂੰ
ਇੱਥੇ ਜਿਨ੍ਹਾਂ ਨੇ ਤੋਰੇ, ਜਿਨ੍ਹਾਂ ਨੇ ਜ਼ਿੰਮੇਵਾਰੀਆਂ ਵੀ ਚੱਕੀਆਂ, ਲੋਕਾਂ ਦੇ ਪੁੱਤ ਮਰਵਾਏ, ਉਹ ਜੀਂਦੇ ਫਿਰਦੇ ਆ ਅੱਜ ਉੱਥੇ।
ਯਾ
ਉਹਨਾਂ ਮਰੇ ਆਮ ਪੁੱਤ ਆ, ਆਮ ਜਿਨ੍ਹਾਂ ਨੂੰ ਭੜਕਾ ਕੇ ਮਰਵਾਇਆ ਗਿਆ, ਔਰ ਆਪ ਕਤਲਾਂ ਦੀਆਂ ਜ਼ਿੰਮੇਵਾਰੀਆਂ ਲੈ ਕੇ ਵੀ ਜੀਂਦੇ ਆ।
ਹੂੰ ਆਹ
ਇੱਕ ਨਹੀਂ ਪੰਜ ਸੱਤ ਸੌ ਬੰਦਾ ਹੈ ਜਿਹੜਾ ਮੁਖੀਆਂ ਚੋਂ ਜੀਂਦਾ ਫਿਰਦਾ।
ਆਹ
ਉਹ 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 ਤੁਸੀਂ ਉਹਨੂੰ ਉਹ ਬੰਦੇ ਕਹਿਣ ਤਾਂ ਜ਼ਬਾਨ ਤੋਂ ਚੜਿਆ ਪਤਾ ਉਹਨਾਂ ਨੂੰ ਬਥੇਰੇ ਮੌਕੇ ਉਹਨਾਂ ਬਾਅਦ ਚ ਵੀ ਤਿੰਨ ਮਹੀਨੇ ਦਿੱਤੇ ਸੀਗੇ ਵੀ ਛੱਡ ਹਟ ਜਾਓ, ਜਿਹੜੇ ਸਾਰੇ ਬੈਠੇ ਉਹ ਬਚ ਗਏ, ਉਹ ਮਾਰੇ ਨਹੀਂ ਹੈਗੇ, ਜਿਹੜੇ ਹਥਿਆਰ ਲੈ ਕੇ ਵੀ ਉਹਦੇ ਕੋਲ ਬੈਠ ਗਏ ਆ, ਹੁਣ ਜਾ ਛੱਡ ਦਿੱਤੇ ਸਾਰੇ।
ਨਹੀਂ ਨਹੀਂ ਸਤਨਾਮ Singh, ਇੱਥੇ ਵੀਰ ਦਾ ਮੈਸੇਜ ਆਇਆ ਸੀ, ਉਹ ਕਹਿੰਦੇ ਭਈ ਪੰਜਵੇਂ ਪਾਤਸ਼ਾਹ ਨੂੰ ਬਾਦਸ਼ਾਹ ਨੇ ਤਵੀ ਤੇ ਬਿਠਾਇਆ,
ਐਡੜੀਆਂ ਗਲਤੀਆਂ ਵੀ ਮਾਫ ਆ। ਹਾਂਜੀ
ਨੌਵੇਂ ਪਾਤਸ਼ਾਹ ਦੇ ਨਾਲ ਉਹਨਾਂ ਨੂੰ ਦਿੱਲੀ ਸੀਸ।
ਹਾਂਜੀ
ਹੁਣ ਅਜਮੇਰ Singh ਕਹਿੰਦਾ ਵੀ ਉਹਨਾਂ ਨੇ ਆਤਮ ਬਲੀਦਾਨ ਦੇ ਕਿੱਡੇ ਕਿੱਡੇ ਕੰਬਖਤ ਆ ਬੰਦੇ ਇਹ, ਜਿਹੜੇ ਹੁਣ ਬੰਦੇ
ਹਾਂ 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 ਕੁਰਬਾਨੀ ਬਲੀਦਾਨ ਦੇ ਜਿਹੜੇ ਦੱਸੇ ਆ ਨਾ, ਹਾਂ
ਹੁਣ ਹੁਣ ਬੰਦੇ ਭੁੱਖ ਹੜਤਾਲ ਤੇ ਬੈਠੇ, ਉਹਨੂੰ ਜਸਟੀਫਾਈ ਕਰਨ ਲਈ ਕਹਿੰਦੇ ਨੌਵੇਂ ਪਾਤਸ਼ਾਹ ਨੇ ਆਤਮ ਬਲੀਦਾਨ ਦਿੱਤਾ ਸੀ। ਇਹਦਾ ਮਤਲਬ ਔਰੰਗਜ਼ੇਬ ਦਾ ਕੋਈ ਕਸੂਰ ਨਹੀਂ ਸੀ, ਔਰੰਗਜ਼ੇਬ ਅਤਿਆਚਾਰੀ ਨਹੀਂ ਸੀਗਾ, ਔਰੰਗਜ਼ੇਬ ਅਤਿਆਚਾਰੀ ਨਹੀਂ ਸੀਗਾ।
ਹਾਂ ਦੇਖ ਲਓ, ਇਹ ਬਹੁਤ ਕਮੀਨਗਿਰੀ ਹੈ, ਇਹ ਬਹੁਤ ਧੋਖਾ ਹੈ ਗੁਰੂ ਪਾਤਸ਼ਾਹ ਨਾਲ।
ਇਹਦਾ ਮਤਲਬ
ਹਾਂ,
ਗੁਰੂ ਸਾਹਿਬ ਨੇ ਫੈਸਲਾ ਕੀਤਾ ਸੀ ਵੀ ਮੈਂ ਸੀਸ ਦੇ ਕੇ ਆਉਣਾ ਆ।
ਇਹ ਬਿਲਕੁਲ ਗਲਤ ਸਟੇਟਮੈਂਟ ਜਿਹੜੇ ਕਹਿੰਦੇ ਨੇ ਗੁਰੂ ਪਾਤਸ਼ਾਹ ਨੇ ਪੁੱਤ ਵਾਰੇ ਆ, ਇਹ ਵੀ ਸਟੇਟਮੈਂਟ ਗਲਤ।
ਗਲਤ ਆ, ਗਲਤ ਆ, ਪਰ ਉਹ ਹੁਣ ਸਵਾਲ ਇੱਕ ਆ ਭਈ
ਹਾਂਜੀ
ਪੰਜਵੇਂ ਪਾਤਸ਼ਾਹ ਦੇ ਟਾਈਮ
ਜਾਂ
ਹੁਣ ਬਾਦਸ਼ਾਹ ਨੂੰ ਲੱਗ ਰਿਹਾ ਵੀ ਇਹ ਇਹ ਜਿਹੜੀ ਗੱਦੀ ਹੈ, ਜਿਹੜਾ ਇਹ ਘਰ ਆ ਗੁਰੂ ਨਾਨਕ ਦਾ, ਇਹ ਨੁਕਸਾਨ ਕਰ ਰਿਹਾ ਮੇਰੇ ਨੂੰ ਖਤਮ ਕਰੀਏ ਆਪਾਂ।
ਹਾਂਜੀ
ਪੰਜਵੇਂ ਪਾਤਸ਼ਾਹ ਨੂੰ ਤਵੀ ਤੇ ਬਿਠਾ ਦਿੱਤਾ।
ਹਾਂਜੀ
ਕੀ ਉਹਨਾਂ ਨੇ ਜਿਹੜਾ ਬੱਚਾ ਸੀ ਜਾਂ ਘਰ ਦੀ ਔਰਤ ਸੀ ਉਹਦੇ ਤੇ ਵੀ ਕੋਈ ਤਸ਼ੱਦਦ ਕੀਤਾ ਇਦਾਂ ਦਾ ਜਿੱਦਾਂ ਭਿੰਡਰਾਂਵਾਲੇ ਨੇ ਬਲਜੀਤ ਕੌਰ ਨਾਲ ਕੀਤਾ?
ਨਹੀਂ ਨਹੀਂ ਨਹੀਂ, ਟੱਬਰ ਨਹੀਂ ਮਾਰਿਆ, ਸਿੱਧੀ ਕਹਿ ਦੋ।
ਕੋਈ ਖਬਰ, ਕੋਈ ਗੁਰੂ ਗੁਰੂ ਪਤਨੀ ਬਾਰੇ, ਮਾਤਾ ਜੀ ਬਾਰੇ, ਨੌਵੇਂ ਪਾਤਸ਼ਾਹ ਦੇ ਕਤਲ ਵੇਲੇ ਭਈ ਭਈ ਉਹਨਾਂ ਨੇ ਫੌਜ, ਹੁਣ ਉਹ ਬਾਦਸ਼ਾਹ ਨੂੰ ਪਤਾ ਨਹੀਂ ਸੀ ਵੀ ਜੇ ਇਹ ਇਹ ਅਸੀਂ ਗੁਰੂ ਤੇਗ ਬਹਾਦਰ ਨੂੰ ਕਤਲ ਕਰਨ ਲੱਗੇ ਆ ਜਿਹੜਾ ਮਗਰ ਬੈਠਾ ਆ,
ਹੂੰ
ਕੀ ਉਸ ਵੇਲੇ ਮਾਤਾ ਗੁਜਰੀ ਨੂੰ ਵੀ ਅਰੈਸਟ ਕਰਕੇ ਕੋਈ ਤਸ਼ੱਦਦ ਹੋਇਆ ਉਸ ਵੇਲੇ?
ਜਾ ਯਾ ਯਾ ਉਹਨਾਂ ਨੂੰ ਪਤਾ ਸੀਗਾ ਵੀ ਉਹਨੇ ਵੀ ਉਹ ਹਾਂ ਉਹਦੇ ਤੇ ਕੁਝ ਵੀ ਨਹੀਂ ਕੀਤਾ।
ਜਾਣੀ ਅਸੀਂ ਤੁਸੀਂ ਦੇਖੋ ਨਾ, ਬੱਚਿਆਂ ਦੇ ਟੁਕੜੇ ਕਰਨ ਦੀ ਗੱਲ ਆਈ ਆ,
ਹਾਂਜੀ
ਇਤਿਹਾਸ ਨੇ ਜਿੱਦਾਂ ਲਿਖੀ ਆ,
ਜੀ
ਪਰ ਕੀ ਕਦੇ ਕਿਸੇ ਇਤਿਹਾਸਕਾਰ ਨੇ ਆ ਵੀ ਲਿਖਿਆ ਵੀ ਇਦਾਂ ਦਾ ਤਸ਼ੱਦਦ ਕਰਦੇ ਸੀ ਜਿੱਦਾਂ ਦਾ ਇਹਨੇ ਕੀਤਾ
ਹੂੰ
ਔਰ ਸਾਡੀਆਂ ਔਰਤਾਂ ਦੇ ਨਾਲ?
ਆਹੋ ਵੀ ਫਿਰ ਤਾਂ ਫਿਰ ਤਾਂ ਮਤਲਬ ਹਾਂ ਇਹ ਇੱਕ ਵੀ ਗੱਲ ਦੱਸ ਦਿਓ, ਜਦ ਕਿ ਜਿਸ ਹਿਸਾਬ ਨਾਲ ਜ਼ੁਲਮ ਦੱਸ ਦਿਓ ਤਾਂ ਉਹ ਇਹਨਾਂ ਨਾਲੋਂ ਵੱਧ ਹੋਣਾ ਚਾਹੀਦਾ ਸੀਗਾ, ਪਰ ਉੱਥੇ ਤਾਂ ਇੱਕ ਵੀ ਉਦਾਹਰਨ ਨਹੀਂ ਮਿਲਦੀ।
ਹੁਣ ਜਿਹੜੇ ਦੁਸ਼ਮਣ ਦੀਆਂ ਨੂੰ ਮਾਵਾਂ ਸਮਝਦੇ ਸੀ, ਹਰੀ Singh ਨਲੂਆ ਦੁਸ਼ਮਣ ਦੀ ਔਰਤ ਕਹਿੰਦੀ ਪਈ ਤੇਰੇ ਵਰਗਾ ਬੱਚਾ ਹੋਵੇ ਉਹ ਗੋਦੀ 'ਚ ਬਹਿ ਜਾ, ਹੱਦ ਹੋ ਗਈ ਯਾਰ। ਉਹ ਉਹਨਾਂ ਨੇ ਬੰਦੇ ਨਹੀਂ ਸੀ ਮਾਰੇ?
ਜਾਂ ਜਾਂ
ਉਹਨਾਂ ਔਰਤਾਂ ਦੇ ਘਰਦਿਆਂ ਨੇ, ਉਹਨਾਂ ਦੇ ਭਰਾਵਾਂ ਨੇ ਬੰਦੇ ਨਹੀਂ ਸੀ ਮਾਰੇ ਸਾਡੇ?
ਹਾਂ ਉਹ ਬਿਲਕੁਲ ਉਹਨਾਂ ਦੇ ਪਰਿਵਾਰ ਦੇ ਫੌਜੀ ਸੀਗੇ, ਉਹ ਲੜਨ ਵਾਲੇ ਸੀਗੇ ਮੋਹਰੇ।
ਫਿਰ ਤਾਂ ਇਦਾਂ ਚਾਹੀਦਾ ਸੀ ਵੀ ਲੰਮੀਆਂ ਪਾ ਕੇ ਚੀਰ ਫੜ ਕਰਦੇ ਉਹਨਾਂ ਦੀ।
ਹਾਂ ਬਿਲਕੁਲ, ਜੇ ਜੇ ਤੁਸੀਂ
ਤੁਸੀਂ
ਆਪਣੇ ਸੋਢੀ ਵਾਲੀ ਐਗਜ਼ਾਮਪਲ ਲਾਉਣੀ ਆ, ਉਹੀ ਉਹੀ ਕਾਨੂੰਨ ਲਾਉਣਾ, ਫਿਰ ਤਾਂ ਬੰਦਾ Singh ਬਹਾਦਰ ਨੂੰ ਜਿਹੜੀ ਉਹਨੂੰ ਪੁੱਤ ਬਣਾਉਣੀ ਸੀ, ਬਲਜੀਤ ਵਾਲਾ ਕੌਰ ਵਾਲਾ ਹਾਲ ਕਰਨਾ ਚਾਹੀਦਾ ਸੀ।
ਬਿਲਕੁਲ ਬਿਲਕੁਲ। ਔਰਤਾਂ ਉੱਥੇ, ਉਹਨਾਂ ਦੀਆਂ ਔਰਤਾਂ ਇਹਨਾਂ ਦੇ ਹੱਥ ਨਹੀਂ ਆਈਆਂ ਹੋਣਗੀਆਂ ਮੁੜ ਕੇ ਸੂਬੇ ਸਰਹੰਦ ਦੀਆਂ।
ਹਾਂ ਕਿ ਹਾਂ, ਉਹ ਉਹਨੇ ਕਿਸੇ ਕਿਸੇ ਇੱਕ ਵੀ ਉਦਾਹਰਨ ਦੇ ਦੇਣ ਵੀ ਜਿਨ੍ਹਾਂ ਨੇ ਯਾਰ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਕਤਲ ਕਰਤਾ, ਸ਼ਹੀਦ ਕਰਤਾ ਜਿਨ੍ਹਾਂ ਨੇ, ਉਹ ਉਹਨਾਂ ਦੀਆਂ ਔਰਤਾਂ ਨੂੰ ਫੜ ਕੇ ਬੰਦਾ Singh ਬਹਾਦਰ ਨੇ ਕੁਝ ਕੀਤਾ?
ਆਹੋ, ਆ ਸੋਢੀ ਸੋਢੀ ਦੀ ਹੈਸੀਅਤ ਛੋਟੇ ਸਾਹਿਬਜ਼ਾਦਿਆਂ ਨਾਲੋਂ ਵੀ ਜ਼ਿਆਦਾ ਸੀ ਕਿਤੇ
ਹਾਂ, ਦੇਖ ਲਓ ਤੁਸੀਂ।
ਨਹੀਂ। ਬਸ ਵੀ ਉਹ ਉਹ ਗੱਲ ਤਾਂ ਹੁਣ ਇਹ ਦੀਦਾ ਵੀ ਹੈ, ਜਿਹੜਾ ਦੇਖਣ ਦਾ ਵੀ ਨਜ਼ਰੀਆ ਸਾਡਾ।
ਮਤਲਬ ਗੱਲ ਇਹ ਹੈ ਵੀ ਸਿੱਖੀ ਤੋਂ ਸੱਚ ਇਹ ਹੈ ਵੀ ਇਸ ਜਿਹੜੀ ਸਿੱਖੀ ਤੋਂ ਕੋਹਾਂ ਦੂਰ ਨਾਮ ਸਟੈਪ ਉਹਦੀ ਚੱਲਦੀ ਆ, ਉਹਨਾਂ ਦਾ ਨਾਮ ਮਤਲਬ ਵਰਤਿਆ ਉਹਨੂੰ ਉਹਨੂੰ ਜਿਹਨੂੰ ਕਹਿੰਦੇ ਹੁੰਦੇ ਵਰਤਿਆ, ਜਿਹਨੂੰ ਕਹਿੰਦੇ ਹੁੰਦੇ ਅਸੀਂ ਵੇਚਿਆ ਜਾ ਰਿਹਾ ਉਹਨਾਂ ਦਾ ਨਾਮ, ਪਰ ਉਹਨਾਂ ਦਾ ਕਣ ਉਹਨਾਂ ਵਿੱਚ ਉਨੀ ਉਨੀ ਬੰਦਾ Singh ਬਹਾਦਰ ਤੋਂ ਬਾਅਦ ਖਤਮ। ਬੇਲਿਆਂ ਨੂੰ ਪਤਾ, ਜਿਹਨੂੰ ਪਤਾ ਲੱਗਦਾ ਨਾ, ਹੁਣ ਦੇਖੋ ਉਹਨੂੰ ਗੁਰਬਾਣੀ ਨਾਲ ਪਿਆਰ ਹੁੰਦਾ, ਉਹਨੂੰ ਇਹਨਾਂ ਚੀਜ਼ਾਂ ਨਾਲ ਨਾ ਜਿਹੜੀਆਂ ਵਿਚਾਲੇ ਪਈਆਂ ਉਹਨਾਂ ਨਾਲ ਪਿਆਰ ਨਹੀਂ ਹੁੰਦਾ। ਉਹ ਉਹ ਇਹ ਸਾਰਾ ਬਾਜ਼ਾਰ ਜਿਹੜਾ ਨਾ ਸਜਾ ਕੇ ਬੈਠਾ ਆ, ਇਹ ਪੁਜਾਰੀ ਲਾਣਾ ਆ, ਇਹ ਇਹਦੇ ਵਿੱਚ ਸਾਨੂੰ ਉਲਝਾਇਆ ਵਾ।
ਹੂੰ
ਇਹ ਗੁੰਡੇ ਪੈਦਾ ਇੱਥੋਂ ਹੋਏ, ਪੁਜਾਰੀ ਨੇ ਗੁੰਡੇ ਪੈਦਾ ਕੀਤੇ। ਜਿਹੜੀ ਸੱਟ ਜਿਹੜੀ ਜਿਹੜੀ ਗੱਲ ਕੀਤੀ ਜਾ ਰਹੀ ਆ ਪੁਜਾਰੀ ਦੇ ਵਿਰੁੱਧ ਚ, ਉਹ ਗੁਰੂਆਂ ਦੇ ਵਿਰੁੱਧ ਚ ਘੁਮਾ ਕੇ ਕੀਤੀ ਜਾ ਰਹੀ ਆ ਮੂਹਰੇ ਲੋਕਾਂ ਦੇ।
ਬਸ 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 ਇਹਨਾਂ ਨੂੰ ਤਕਲੀਫ ਪੁਜਾਰੀ ਦੀ ਆ, ਗੁਰੂ ਸਾਹਿਬ ਦੀ ਨਹੀਂ ਹੈਗੀ।
ਉੱਥੇ ਪ੍ਰੋਬਲਮ ਆ, ਗੁਰੂ ਸਾਹਿਬ ਦੀ ਨਹੀਂ ਹੈ। ਗੁਰੂਆਂ ਨਾਲ ਤਾਂ ਯਾਰ ਜੇ ਬੀਬੀ ਨੂੰ ਇੰਨਾ ਪਤਾ, ਉੱਥੇ ਤਾਂ ਮਾਤਾ ਗੁਜਰੀ ਤਿੱਕਰ ਇਲਜ਼ਾਮ ਲੱਗ ਗਿਆ, ਸਾਹਿਬਜ਼ਾਦਿਆਂ ਤਿੱਕਰ ਇਲਜ਼ਾਮ ਲੱਗ ਗਿਆ, ਉੱਥੇ ਤਾਂ ਛੱਡਿਆ ਕਿਹੜਾ ਆ?
ਹੂੰ
ਇੱਕ ਤਾਂ ਦੱਸ ਦਿਓ ਜਿਹੜਾ ਛੱਡਿਆ।
ਯਾ
ਸਾਰਾ ਸਾਰਾ ਕੁਛ ਹੀ ਝੂਠਾ ਕੀਤਾ ਪਿਆ ਉੱਥੇ।
ਹੂੰ
ਮਤਲਬ ਗੁਰੂਆਂ ਦੀ ਮਤਲਬ ਬੜੀ ਯਾਰ ਹੈਰਾਨੀ ਵਾਲੀ ਗੱਲ ਹੈ ਵੀ ਜਿੱਦਾਂ ਗੁਰੂ ਪਾਤਸ਼ਾਹ ਨੂੰ ਬਣਾ ਦਿੱਤਾ ਗਿਆ ਨਾ ਦੇਵੀ ਦੇਵਤਿਆਂ ਦੀ ਤਰ੍ਹਾਂ, ਉਹਨਾਂ ਦਾ ਜਿਹੜਾ ਅਸਲੀ ਤੱਤ ਕਣ ਸੀਗਾ ਨਾ, ਜਿਹੜਾ ਇਨਸਾਨ ਮਨੁੱਖਤਾ ਨੂੰ ਜਿਹੜਾ ਡਿਵੈਲਪਮੈਂਟ ਕਰਨ ਵਾਲਾ, ਉੱਚਾ ਚੱਕ ਬੁੱਧੀ ਤੇ ਵਿਕਾਸ ਵਾਲਾ ਜਿਹੜਾ ਕਣ ਦਿੱਤਾ ਸੀਗਾ ਸਾਨੂੰ, ਜਿਹੜੀ ਸੋਚ ਉਹ ਮਾਰੇ ਦਿੱਤੀ ਭਾਈ, ਉਹ ਖਤਮ ਹੀ ਕਰ।
ਆਹ ਹੂੰ ਆ ਫਿਰ ਫਿਰ ਇਹਨਾਂ ਲੋਕਾਂ ਤੇ ਹੈਰਾਨੀ ਇੰਨੀ ਹੁੰਦੀ ਆ ਵੀ ਦੇਖੋ ਇਹਨਾਂ ਨੂੰ ਇਸ ਗੱਲ ਦੀ ਤਕਲੀਫ ਕਿੰਨੀ ਹੁੰਦੀ ਆ
ਹਾਂ
ਵੀ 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 ਇਹ ਪੁਜਾਰੀ ਦੇ ਉਲਟ ਤੁਸੀਂ ਕਹਿੰਦੇ ਆ, ਜਿਹੜਾ ਹੁਣ ਦਾ ਢਾਂਚਾ ਆ ਉਹਦੇ ਉਲਟ ਕਿਉਂ ਬੋਲਦੇ ਆ?
ਤੁਸੀਂ ਹਾਂ ਉਹ ਪੁਜਾਰੀ ਦੇ ਉਹ ਉਹ ਬਣਾ ਕੇ ਮਨ 'ਚ ਬੈਠੇ ਆ ਵੀ ਗੁਰੂਆਂ ਦੇ ਪੁਜਾਰੀ ਜਿਹੜਾ ਹੈ ਨਾ ਛਾਤਰਿਆਂ, ਮਤਲਬ ਜਿੱਦਾਂ ਹੁਣ ਆਪਣੇ ਗੁਨਾਹ ਲੁਕਾ ਕੇ ਕਹਿ ਦਿੰਦਾ ਵੀ ਬਸ ਜੀ ਆਹ ਦੇਖੋ ਜਿੱਦਾਂ ਤੁਹਾਨੂੰ ਤੁਹਾਡੇ ਨਾਲ ਹੋਇਆ ਹੀ ਹੈ ਵੀ ਆਹ ਦੇਖੋ ਗੁਰੂਆਂ ਦੇ ਵਿਰੁੱਧ ਜੀ ਇੱਥੇ ਇੱਥੇ ਮਰਜ਼ਾਦਾ ਕੋਈ ਨਹੀਂ।
ਹੂੰ ਆਹ ਹੂੰ
ਆਪਣੀਆਂ ਜਿੱਦਣ ਮਰਜ਼ਾਦਾ ਹੋਈਆਂ ਨਾ ਗ੍ਰੰਥ ਚੱਕ ਹੋਏ ਕਿਸੇ ਤੋਂ, ਨਾ ਕਿਸੇ ਤੋਂ ਉਹਦੇ ਉਹਦੇ ਖਿਲਾਫ ਜਿਹੜੇ ਤੁਹਾਡੇ ਤੇ ਕੀਤੇ ਤੇ ਉਹ ਇਲਜ਼ਾਮ ਲੱਗੇ ਆ, ਨਾਲੇ ਲਾ ਲਾਣ ਵਾਲੇ ਵੀ ਉਹੀ ਆ, ਫਿਰ ਵੀ ਕਿਸੇ ਸਾਲੇ ਦੀ ਜ਼ਬਾਨ ਨਹੀਂ ਫਟਕੀ ਤੇ ਯਾਰ ਉਹਦੇ ਵਾਂਗਰ ਉਨਾ ਕਰਕੇ ਦੱਸ, ਉਦਾਂ ਤਾਂ ਬੋਲਦਾ ਵੀ ਇੱਥੇ ਮਰਜ਼ਾਦਾ ਗਲਤ ਹੈ, ਇੱਥੇ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਹੋ ਰਿਹਾ, ਨਹੀਂ, ਔਰ ਸ਼ਰੇਆਮ ਹੋ ਰਿਹਾ ਸੀ।
ਹੂੰ ਆਹ ਹੂੰ ਹੂੰ
ਨਹੀਂ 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 ਭਾਜੀ, ਬਹੁਤ ਬਹੁਤ ਕੁਛ ਹੈ ਜਿਹੜਾ ਜਿਹੜਾ ਸਿੱਟਣ ਵਾਲਾ ਨਾ, ਜਿਹੜਾ ਕੂੜਾ ਇੱਥੇ ਲੈਣ ਲੱਗਾ ਵਾ ਰੇਡੀਓ ਤੋਂ।
ਹੂੰ ਹੂੰ
ਹੁਣ ਅਸ, ਅਕਸਰ ਅਸਲ ਵਿੱਚ ਨਾ ਜਦੋਂ ਜਿੱਦਾਂ ਪਤਾ ਨਹੀਂ ਤੁਸੀਂ ਕਦੇ ਗੱਲ ਕੀਤੀ ਸੀ, ਕਈ ਵਾਰੀ ਨਾ ਤੁਸੀਂ ਜਿਹੜੀ ਚੀਜ਼ ਇੱਕ ਜੁੜ ਜਾਂਦਾ ਕਿਤੇ, ਕਈ ਵਾਰੀ ਤੁਸੀਂ ਇੱਕੋ ਹੀ ਥਾਂ ਲੱਗਿਆ ਰਹੇ ਸਾਡੇ ਨਾਲ ਜੁੜੇ, ਜਦੋਂ ਨਾ ਕੜਕ ਕੜਕ ਕਰਕੇ ਉਹ ਟੁੱਟਦਾ ਮਾਸ ਨਾਲੋਂ, ਉਹ ਜਿਹੜਾ ਪੁਜਾਰੀ ਦਾ ਚੜਿਆ ਹੋਇਆ ਸਾਡੇ ਤੇ ਚਰਬੀ ਜਦੋਂ ਟੁੱਟਦੀ ਹੈ ਸਾਡੇ ਵਰਗਿਆਂ ਦੀ, ਫਿਰ ਦਰਦ ਜ਼ਰੂਰ ਹੁੰਦਾ ਹੈ ਭਾਜੀ, ਉਹ ਏਡੀ ਗੱਲ ਹੀ ਦਰਦ ਹੁੰਦਾ ਹੀ ਹੈ, ਹੋਣਾ ਹੀ ਹੋਣਾ।
ਹੂੰ ਸਹੀ ਸਹੀ
ਜਿੱਦਾਂ ਹਲਕਾ ਹੋ ਜਾਂਦਾ ਫੇਰ ਪਤਾ ਲੱਗਦਾ ਯਾਰ ਚੰਗਾ ਹੋ ਗਿਆ ਯਾਰ, ਇਹ ਤਾਂ ਇਹ ਤਾਂ ਇਹ ਤਾਂ ਕੈਂਸਰ ਵਾਂਗ ਫੈਲਿਆ ਹੋਇਆ ਸਾਡੇ ਅੰਦਰ ਸਿਰਕੀ ਦੇ ਵਿੱਚ।
ਸਹੀ ਗੱਲ ਹੈ, ਸਹੀ ਗੱਲ।